ਸਤਿ ਸ਼੍ਰੀ ਅਕਾਲ, ਮੈਂ ਤੁਹਾਡੇ ਨਾਲ ਪ੍ਰਿਆ। ਤਾਂ ਬਠਿੰਡਾ ਦੇ ਵਿੱਚ ਕਿਸਾਨਾਂ ਤੇ ਪੁਲਿਸ ਦਾ ਮਾਮਲਾ ਹਲੇ ਠੰਡਾ ਨਹੀਂ ਸੀ ਹੋਇਆ ਕਿ ਨਵਾਂ ਮਾਮਲਾ ਇੱਕ ਹੋਰ ਸਾਹਮਣੇ ਆ ਚੁੱਕਿਆ ਹੈ। ਸੰਗਰੂਰ ਦੇ ਵਿੱਚ ਪ੍ਰੋਫੈਸਰਾਂ ਅਤੇ ਪੁਲਿਸ ਵਿਚਾਲੇ ਝੜਪ ਵੇਖਣ ਨੂੰ ਮਿਲੀ ਹੈ, ਜਿਸ ਦੌਰਾਨ ਮੌਕੇ ਦਾ ਮਾਹੌਲ ਕਾਫੀ ਜ਼ਿਆਦਾ ਤਣਾਅਪੂਰਨ ਬਣ ਚੁੱਕਿਆ ਹੈ। ਤਾਂ ਤਸਵੀਰਾਂ ਮੌਕੇ ਦੀਆਂ ਸਾਂਝੀਆਂ ਕਰਵਾ ਰਹੇ ਹਾਂ, ਜਿੱਥੇ ਦੇਖ ਸਕਦੇ ਹੋ ਕਿ ਮਾਹੌਲ ਕਿੰਨਾ ਜ਼ਿਆਦਾ ਭਖਿਆ ਹੋਇਆ ਹੈ। ਪੁਲਿਸ ਅਤੇ ਪ੍ਰੋਫੈਸਰਾਂ ਦੇ ਵਿਚਾਲੇ ਜਿਹੜੀ ਧੱਕਾ ਮੁੱਕੀ ਹੁੰਦੀ ਹੋਈ ਨਜ਼ਰ ਆ ਰਹੀ ਹੈ। ਇੱਥੋਂ ਤੱਕ ਕਿ ਖਬਰਾਂ ਵੀ ਸਾਹਮਣੇ ਆਈਆਂ ਨੇ ਕਿ ਇਸ ਦੌਰਾਨ ਕਈ ਕਈਆਂ ਦੀ ਜਿਹੜੀਆਂ ਪੱਗਾਂ ਤੱਕ ਲੱਥ ਚੁੱਕੀਆਂ ਨੇ, ਜਿਹੜੀਆਂ ਪ੍ਰੋਫੈਸਰਾਂ ਦੀਆਂ ਚੁੰਨੀਆਂ ਤੱਕ ਰੁਲਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਕਿਉਂਕਿ ਤਸਵੀਰਾਂ ਦੇਖ ਸਕਦੇ ਹੋ ਕਿ ਮਾਹੌਲ ਕਿੰਨਾ ਜ਼ਿਆਦਾ ਤਣਾਅਪੂਰਨ ਹੋਇਆ ਪਿਆ। ਤਾਂ ਜਾਣਕਾਰੀ ਇਹ ਮਿਲੀ ਹੈ ਕਿ ਜਿਵੇਂ ਹੀ ਇਹ ਪ੍ਰੋਫੈਸਰ ਅਤੇ ਲਾਇਬ੍ਰੇਰੀਅਨਾਂ ਸੀਐਮ ਦੀ ਰਿਹਾਇਸ਼ ਵੱਲ ਨੂੰ ਵਧਣ ਲੱਗੇ ਸੀ, ਤਾਂ ਪੁਲਿਸ ਵੱਲੋਂ ਇਹਨਾਂ ਨੂੰ ਵਿੱਚ ਵਿਚਾਲੇ ਰੋਕ ਦਿੱਤਾ ਜਾਂਦਾ ਹੈ, ਕਿਉਂਕਿ ਪੁਲਿਸ ਫੋਰਸ ਵੱਡੀ ਗਿਣਤੀ ਦੇ ਵਿੱਚ ਜਿਹੜੀ ਤੈਨਾਤ ਕੀਤੀ ਹੋਈ ਹੈ ਤੇ ਇਹਨਾਂ ਵੱਲੋਂ ਰੋਕ ਦਿੱਤਾ ਜਾਂਦਾ ਹੈ। ਅਤੇ ਜਿਵੇਂ ਹੀ ਇਹਨਾਂ ਵੱਲੋਂ ਅੱਗੇ ਵਧਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਇਹਨਾਂ ਪ੍ਰੋਫੈਸਰਾਂ ਵੱਲੋਂ ਜਿਨ੍ਹਾਂ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਅੱਗੇ ਵਧਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਉਸ ਦੌਰਾਨ ਹੀ ਮਾਹੌਲ ਕਾਫੀ ਜ਼ਿਆਦਾ ਤਣਾਅਪੂਰਨ ਬਣ ਜਾਂਦਾ ਹੈ, ਸਥਿਤੀ ਕਾਫੀ ਜ਼ਿਆਦਾ ਗੰਭੀਰ ਬਣ ਜਾਂਦੀ ਹੈ। ਜਿਸ ਦੌਰਾਨ ਇਹ ਵੀ ਜਾਣਕਾਰੀ ਆਈ ਹੈ ਕਿ ਕਈ ਜਿਹੜੇ ਪ੍ਰਦਰਸ਼ਨਕਾਰੀ ਨੇ ਉਹ ਜ਼ਖਮੀ ਵੀ ਹੋ ਚੁੱਕੇ ਨੇ, ਖਿੱਚਧੂਹ ਕਾਫੀ ਜ਼ਿਆਦਾ ਹੋਈ ਹੈ। ਤਾਂ ਆਪਣੀਆਂ ਮੰਗਾਂ ਨੂੰ ਲੈ ਕੇ ਜਿਹੜੇ ਨੇ ਸੰਘਰਸ਼ ਕਰ ਰਹੇ ਨੇ। ਤੁਹਾਨੂੰ ਦੱਸ ਦਿੰਦੇ ਹਾਂ ਕਿ ਇਹਨਾਂ ਵੱਲੋਂ ਖਾਸ ਤੌਰ ਤੇ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਪ੍ਰਦਰਸ਼ਨਕਾਰੀ ਇਹਨਾਂ ਪ੍ਰੋਫੈਸਰਾਂ ਵੱਲੋਂ ਕਿ ਮਾਣਯੋਗ Punjab ਅਤੇ ਹਰਿਆਣਾ ਹਾਈ ਕੋਰਟ ਦੇ ਡਬਲ ਬੈਂਚ ਨੇ ਤੇਈ ਸਤੰਬਰ ਨੂੰ ਇੱਕ ਹਜ਼ਾਰ ਇੱਕ ਸੌ ਅਠਵੰਜਾ ਸਹਾਇਕ ਪ੍ਰੋਫੈਸਰ ਅਤੇ ਲਾਇਬ੍ਰੇਰੀਅਨ ਭਰਤੀ ਨੂੰ ਨੇਪਰੇ ਚੜਾਉਣ ਦੇ ਲਈ ਹਰੀ ਝੰਡੀ ਦਿੱਤੀ ਸੀ। Punjab ਸਰਕਾਰ ਨੇ ਭਰਤੀ ਨੂੰ ਅੱਧ ਵਿਚਾਲੇ ਲਟਕਾ ਦਿੱਤਾ। ਛੇ ਸੌ ਤੋਂ ਵੱਧ ਸਹਾਇਕ ਪ੍ਰੋਫੈਸਰ ਕਾਲਜਾਂ ਦੇ ਵਿੱਚ ਨਿਯੁਕਤ ਹੋ ਚੁੱਕੇ ਨੇ, ਪਰ ਰਹਿੰਦੇ ਚਾਰ ਸੌ ਗਿਆਰਾਂ ਸਹਾਇਕ ਪ੍ਰੋਫੈਸਰਾਂ ਅਤੇ ਲਾਇਬ੍ਰੇਰੀਅਨ ਉਮੀਦਵਾਰ ਪਿਛਲੇ ਦੋ ਮਹੀਨਿਆਂ ਤੋਂ ਨਿਯੁਕਤੀ ਦੀ ਉਡੀਕ ਦੇ ਵਿੱਚ ਬੈਠੇ ਨੇ। ਤਾਂ ਇਸ ਨੂੰ ਲੈ ਕੇ ਸਰਕਾਰ ਉਹਨਾਂ ਵੱਲ ਬਿਲਕੁਲ ਵੀ ਕੋਈ ਧਿਆਨ ਨਹੀਂ ਦੇ ਰਹੀ, ਜਿਸ ਨੂੰ ਲੈ ਕੇ ਹਾਰ ਕੇ ਉਹਨਾਂ ਵੱਲੋਂ ਸੀਐਮ ਦੀ ਰਿਹਾਇਸ਼ ਵੱਲ ਨੂੰ ਵਧਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਪੁਲਿਸ ਫੋਰਸ ਵੱਲੋਂ ਉਹਨਾਂ ਨੂੰ ਰੋਕ ਦਿੱਤਾ ਜਾਂਦਾ ਹੈ। ਤਾਂ ਜਿਵੇਂ ਹੀ ਇਹ ਖਿੱਚ ਖਿੱਚ ਹੋਣੀ ਸ਼ੁਰੂ ਹੁੰਦੀ ਹੈ ਤਾਂ ਮਾਹੌਲ ਕਾਫੀ ਜ਼ਿਆਦਾ ਉੱਥੋਂ ਦਾ ਭਖ ਜਾਂਦਾ ਹੈ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਹਨਾਂ ਪ੍ਰਦਰਸ਼ਨਕਾਰੀਆਂ ਵੱਲੋਂ ਸਰਕਾਰ ਦੇ ਖਿਲਾਫ ਆਪਣਾ ਰੋਸ ਕੱਢਿਆ ਜਾ ਰਿਹਾ ਹੈ। ਹੋਰ ਕੀ ਕੁਝ ਕਿਹਾ ਗਿਆ, ਸੁਣਦੇ ਹਾਂ।
ਜੀ।
ਮੇਰਾ ਨਾਮ ਦਲਜੀਤ ਕੌਰ ਹੈ।
ਦਲਜੀਤ, ਕਿੱਥੇ ਪਹੁੰਚੋਗੇ ਤੇ ਕੀ ਮਾਹੌਲ ਹੈਗਾ ਹੁਣ ਦਾ ਤੇ ਕੀ ਮੰਗ ਹੈ ਤੁਹਾਡੀ?
ਮੈਂ ਗਿਆਰਾਂ ਸੌ ਅਠਵੰਜਾ ਸਹਾਇਕ ਪ੍ਰੋਫੈਸਰ ਤੇ ਲਾਇਬ੍ਰੇਰੀਅਨ ਫਰੰਟ ਦੀ ਇੱਕ ਉਮੀਦਵਾਰ ਹਾਂ। ਤਿੰਨ ਸਾਲ ਪਹਿਲਾਂ ਇਹ Punjab ਦੇ ਸਰਕਾਰੀ ਕਾਲਜਾਂ ਦੇ ਵਿੱਚ ਪੱਚੀ ਸਾਲਾਂ ਬਾਅਦ ਰੈਗੂਲਰ ਭਰਤੀ ਆਈ ਸੀ ਤੇ ਉਹ ਕੋਰਟ ਦੇ ਵਿੱਚ ਲਟਕ ਰਹੀ ਸੀ। ਹੁਣ ਅੱਜ ਤੋਂ ਦੋ ਮਹੀਨੇ ਪਹਿਲਾਂ ਹਾਈ ਕੋਰਟ ਨੇ ਇਹਨੂੰ ਹਰੀ ਝੰਡੀ ਦੇ ਦਿੱਤੀ। ਇਹਦੇ ਬਾਵਜੂਦ ਸਰਕਾਰ ਮੀਡੀਆ 'ਚ ਤਾਂ ਇਹ ਦਮਗਜੇ ਮਾਰ ਰਹੀ ਹੈ ਕਿ ਅਸੀਂ ਗਿਆਰਾਂ ਸੌ ਅਠਵੰਜਾ ਭਰਤੀ ਜਿਹੜੀ ਉਹ ਪੂਰੀ ਕਰਤੀ ਹੈ, ਪਰ ਸਾਨੂੰ ਦੋ ਮਹੀਨੇ ਹੋ ਗਏ ਸੜਕਾਂ 'ਤੇ ਰੁਲਦਿਆਂ ਨੂੰ। ਇਹਨਾਂ ਨੇ ਚਾਰ ਸੌ ਤਰਾਸੀ ਸਾਡੇ ਕੈਂਡੀਡੇਟ ਜਿਨ੍ਹਾਂ ਕੋਲ ਅਪਾਇੰਟਮੈਂਟ ਲੈਟਰ ਹੈਗੇ ਸੀ, ਉਹਨਾਂ ਨੂੰ ਤਾਂ ਜੁਆਇਨ ਕਰਵਾਤਾ, ਪਰ ਸਾਨੂੰ ਚਾਰ ਸੌ ਗਿਆਰਾਂ ਜਿਹੜੇ ਅਸੀਂ ਉਮੀਦਵਾਰ ਹਾਂ, ਸਾਨੂੰ ਹੁਣ ਤੱਕ ਨਾ ਤਾਂ ਜੁਆਇਨਿੰਗ ਲੈਟਰ ਦਿੱਤੇ, ਨਾ ਸਟੇਸ਼ਨਾਂ 'ਤੇ ਭੇਜਿਆ। ਅਸੀਂ ਇਸੇ ਤਰ੍ਹਾਂ ਧੱਕੇ ਖਾ ਰਹੇ ਹਾਂ। ਪਹਿਲਾਂ ਗਿੱਦੜਬਾਹੇ ਇਹਨਾਂ ਨੇ ਸਾਡੇ ਨਾਲ ਖਿੱਚ ਧੂਹ ਕੀਤੀ, ਸਾਨੂੰ ਮਾਰਿਆ ਕੁੱਟਿਆ, ਤੇ ਅੱਜ ਦਾ ਹਾਲ ਤੁਸੀਂ ਦੇਖ ਹੀ ਚੁੱਕੇ ਹੋ।
ਹੂੰ, ਕੀ ਮਾਹੌਲ ਹੈ ਹੁਣ ਮੌਕੇ ਤੇ ਤੁਸੀਂ ਇੱਥੇ ਪਹੁੰਚੇ ਹੋ?
ਮੌਕੇ ਤੇ ਮਾਹੌਲ ਇਹੀ ਹੈ ਕਿ ਭਗਵੰਤ ਮਾਨ ਜੀ ਫੇਰ ਆਪਦੇ ਘਰ ਤੋਂ ਗਾਇਬ ਨੇ, ਕਹਿ ਦਿੰਦੇ ਨੇ ਕਿ ਇੱਥੇ ਉਹ ਹੈਗੇ ਨਹੀਂ, ਤੇ ਸਾਹਮਣੇ ਤੁਸੀਂ ਦੇਖਿਆ ਹੀ ਹੈ ਕਿ ਧੱਕਾ ਮੁੱਕੀ ਕੀਤੀ ਹੈ ਇਹਨਾਂ ਨੇ, ਸਾਡੇ ਡੰਡੇ ਮਾਰੇ ਨੇ, ਸਾਡੇ ਗੋਡੇ ਖੁਦ ਛਿਲੇ ਪਏ ਨੇ, ਸਾਹ ਸਾਨੂੰ ਆ ਨਹੀਂ ਰਿਹਾ ਹੈਗਾ, ਤੇ ਬਿਲਕੁਲ ਸਾਡੇ ਸਾਥੀ ਜ਼ਖਮੀ ਹੋਏ ਨੇ, ਬਹੁਤਿਆਂ ਦੇ ਸੱਟਾਂ ਲੱਗੀਆਂ ਨੇ, ਤੇ ਪ੍ਰਸ਼ਾਸਨ ਨਾਲ ਫਿਲਹਾਲ ਗੱਲਬਾਤ ਚੱਲ ਰਹੀ ਹੈ, ਪਰ ਸਾਡੇ ਹੱਥ ਪੱਲੇ ਹਜੇ ਤੱਕ ਕੁਛ ਨਹੀਂ ਪੈ ਰਿਹਾ ਹੈਗਾ।
ਜ਼ਖਮੀ ਵੀ ਹੋਏ ਨੇ ਤੁਹਾਡੇ?
ਇਹ ਜਿਹੜੀ ਸਰਕਾਰ ਹੈ, ਇਹ ਪੂਰੀ ਝੂਠੀ ਪਖੰਡੀ ਸਰਕਾਰ ਹੈ, ਇਹਨੂੰ ਸਿਰਫ ਤਮਗਜੇ ਮਾਰਨ ਤੋਂ ਬਿਨਾਂ ਇਹਨੂੰ ਕੁਛ ਨਹੀਂ ਆਉਂਦਾ ਹੈਗਾ। ਹੋਰ ਸਾਡੀ ਮੁੱਖ ਮੰਗ ਇਹੀ ਹੈ ਕਿ ਅਸੀਂ ਜਿਹੜੇ ਚਾਰ ਸੌ ਗਿਆਰਾਂ ਭਾਸ਼ਾਵਾਂ ਦੇ ਲਾਇਬ੍ਰੇਰੀਅਨ ਤੇ ਐਜੂਕੇਸ਼ਨ ਦੇ ਜਿਹੜੇ ਉਮੀਦਵਾਰ ਆ, ਉਹਨਾਂ ਨੂੰ ਸਰਕਾਰ ਛੇਤੀ ਤੋਂ ਛੇਤੀ ਕਾਲਜਾਂ ਦੇ ਵਿੱਚ ਭੇਜੇ।
ਹੁਣ ਮੁੱਖ ਮੰਗ ਕੀ ਹੈ ਤੁਹਾਡੀ?